ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ, ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ। ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ। ਨੂੰਹਾਂ ਤੋਂ ਡਰਦੀ ਸੱਸ ਸਾੜੀ ਨਾ ਲਾਵੇ, ਨੂੰਹਾਂ ਤੋਂ ਡਰਦੀ ਸੱਸ ਸਾੜੀ ਨਾ ਲਾਵੇ। ਸਹੁਰਾ ਪੈਂਟ ਲੈ ਕੇ ਆ ਗਿਆ ਆਹਮੋ ਸਾਹਮਣੇ, ਸਹੁਰਾ ਪੈਂਟ ਲੈ ਕੇ ਆ ਗਿਆ ਆਹਮੋ ਸਾਹਮਣੇ। ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੂੰਹਾਂ ਤੋਂ ਡਰਦੀ ਸੱਸ ਪਾਰਲਰ ਨਾ ਜਾਵੇ, ਨੂੰਹਾਂ ਤੋਂ ਡਰਦੀ ਸੱਸ ਪਾਰਲਰ ਨਾ ਜਾਵੇ। ਸਹੁਰਾ ਕਰੀਮ ਲੈ ਕੇ ਆ ਗਿਆ ਆਹਮੋ ਸਾਹਮਣੇ, ਸਹੁਰਾ ਕਰੀਮ ਲੈ ਕੇ ਆ ਗਿਆ ਆਹਮੋ ਸਾਹਮਣੇ। ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੂੰਹਾਂ ਤੋਂ ਡਰਦੀ ਸੱਸ ਰੋਟੀ ਨਾ ਖਾਵੇ, ਨੂੰਹਾਂ ਤੋਂ ਡਰਦੀ ਸੱਸ ਰੋਟੀ ਨਾ ਖਾਵੇ। ਸਹੁਰਾ ਪੀਜ਼ਾ ਲੈ ਕੇ ਆ ਗਿਆ ਆਹਮੋ ਸਾਹਮਣੇ, ਸਹੁਰਾ ਪੀਜ਼ਾ ਲੈ ਕੇ ਆ ਗਿਆ ਆਹਮੋ ਸਾਹਮਣੇ। ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੂੰਹਾਂ ਤੋਂ ਡਰਦੀ ਸੱਸ ਸਿਨਮੇ ਨਾ ਜਾਵੇ, ਨੂੰਹਾਂ ਤੋਂ ਡਰਦੀ ਸੱਸ ਸਿਨਮੇ ਨਾ ਜਾਵੇ। ਸਹੁਰਾ ਟੀਵੀ ਲੈ ਕੇ ਆ ਗਿਆ ਆਹਮੋ ਸਾਹਮਣੇ, ਸਹੁਰਾ ਟੀਵੀ ਲੈ ਕੇ ਆ ਗਿਆ ਆਹਮੋ ਸਾਹਮਣੇ। ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ। ਨੂੰਹ ਸੱਸ ਦਾ ਮੁਕਾਬਲਾ ਆਹਮੋ ਸਾਹਮਣੇ, ਨੂੰਹ ਸੱਸ ਦਾ ਮੁਕਾਬਲਾ ਆਹਮੋ ਸਾਹਮਣੇ। ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਹਮੋ ਸਾਹਮਣੇ।